ਗੁੱਸਾ ਜ਼ਿਆਦਾ ਬੀਜੇਪੀ ਤੇ ਹੈ, ਬੀਜੇਪੀ ਤੇ ਜ਼ਿਆਦਾ ਗੁੱਸਾ ਤੁਹਾਡਾ।
ਨਹੀਂ ਹੁਣ ਪੁੱਛ ਰਹੇ, ਸਾਰਿਆਂ ਸਾਰਿਆਂ ਨੂੰ ਪੁੱਛ ਰਹੇ ਆ। ਔਰ ਮੈਂ ਗੱਲ ਕਹਾਂ ਜੀ, ਜਿਹੜੀ ਪੰਜ ਫਸਲਾਂ ਦੀ ਗੱਲ ਧਾਰੀਵਾਲ ਸਾਹਿਬ ਨੇ ਕਹੀ, ਪੰਜ ਫਸਲਾਂ ਦੀ ਗੱਲ ਧਾਰੀਵਾਲ ਸਾਹਿਬ ਕਰਦੇ ਨੇ, ਧਾਰੀਵਾਲ ਸਾਹਿਬ ਉਹ ਕੰਟਰੈਕਟ ਫਾਰਮਿੰਗ ਕਰਦੇ ਨੇ।
ਹੂੰ ਹੂੰ ਹਾਂ
ਉਹ ਜਿਹੜੀ ਪੰਜ ਫਸਲਾਂ ਦੇ ਉਹ ਉਹ ਤੇ ਦੇਵਾਂਗੇ ਐਮਐਸਪੀ।
ਹੂੰ
ਜੇ ਤੁਸੀਂ ਝੋਨਾ ਕਣਕ ਤੋਂ ਬਾਹਰ ਆਓਗੇ, ਤੁਸੀਂ ਝੋਨਾ ਛੱਡੋਗੇ, ਫਿਰ ਤੁਹਾਨੂੰ ਦੱਸੋ ਕਿਹੜੀ ਫਸਲ ਬੀਜਣੀ। ਇਹ ਤਰੀਕਾ ਹੈ? ਇਹ ਕੋਈ ਤਰੀਕਾ ਤੁਹਾਡਾ ਪੰਜ ਫਸਲਾਂ ਦਾ? ਐਵੇਂ ਬਦਨਾਮ ਨਾ ਕਰਿਆ ਕਰੋ ਤੁਸੀਂ।
ਤੇ ਰਾਏ ਸਾਹਿਬ, ਹੋਰ ਕੋਠੇ ਤੇ ਬੀਜੋਗੇ ਪੰਜ ਫਸਲਾਂ ਝੋਨੇ ਦੇ ਨਾਲ?
ਉਹ ਵਾਹਿਗੁਰੂ, ਲੋਕਾਂ ਨੇ ਆਪ ਬੀਜ ਲੈਣਾ, ਤੁਸੀਂ ਐਮਐਸਪੀ ਦਿਓ, ਲੋਕੇ ਆਪ ਛੱਡ ਦੇਣਗੇ, ਜਿਹੜੀ ਫਸਲ ਚੰਗੀ ਲੱਗੂ ਉਹ ਬੀਜਣਗੇ।
ਕੋਠੇ ਤੇ ਬੀਜੋਗੇ? ਕਿਹੜੀਆਂ ਗੱਲਾਂ ਕਰਨ ਲੱਗ ਪਏ ਹੋ? ਉਹ ਮੈਂ ਵੀ ਮੈਂ ਵੀ ਜੱਟਾਂ ਦਾ ਪੁੱਤ ਆ, ਮੈਨੂੰ ਵੀ ਪਤਾ ਹੈ, ਇੱਥੇ ਕੋਈ ਹੋਰ ਨਹੀਂ ਬੈਠਾ।
ਧਾਰੀਵਾਲ ਸਾਹਿਬ, ਜਿਹਦੇ ਵਿੱਚੋਂ ਲੋਕਾਂ ਦੀ ਆਮਦਨ ਪੂਰੀ ਹੋਏਗੀ ਉਹ ਬੀਜਣਗੇ।
ਕੋਠੇ ਤੇ ਬੀਜੋਗੇ, ਹੋਰ ਝੋਨਾ ਛੱਡਣਾ ਹੀ ਪਊਗਾ, ਫੇਰ ਹੀ ਕੋਈ ਦੂਜੀ ਫਸਲ ਬੀਜਾਂਗੇ, ਡਿਵਰਸੀਫਿਕੇਸ਼ਨ ਕਰਾਂਗੇ।
ਤੁਸੀਂ ਕੰਟੈਕਟ ਨਾ ਨਾ ਕਰਾਓ, ਤੁਸੀਂ ਏਦਾਂ ਨਾ ਗੱਲਾਂ ਕਰੋ ਧਾਰੀਵਾਲ ਸਾਹਿਬ। ਇਹ ਇਹ ਝੂਠ ਬੋਲ ਕੇ ਸੱਤਾ ਚ ਆਉਣਾ, ਬੜਬੜੀਆਂ ਗੱਲਾਂ ਕਰਕੇ ਮੋਦੀ ਜੀ ਦੀਆਂ, ਬਈ ਜੀ ਚੌਦਾਂ ਚ ਕਹਿ ਦਿੱਤਾ ਤੁਹਾਡਾ ਕਰਜ਼ਾ ਮਾਫ ਹੋਊ, ਸਵਾਮੀਨਾਥਨ ਰਿਪੋਰਟ ਲਾਗੂ ਹੋਊ, ਅਠਾਰਾਂ ਚ ਕਹਿਤਾ ਆਮਦਨ ਦੁੱਗਣੀ ਹੋਊ, ਕਿੱਥੇ ਆਮਦਨ ਦੁੱਗਣੀ ਜੀ?
ਮੈਂ ਮੈਂ ਕਰਦਾ ਇਸ ਤੇ ਗੱਲ, ਕੋਈ ਗੱਲ ਨਹੀਂ, ਤੁਸੀਂ ਬੋਲੋ।
ਕਿਹੜੀ ਕੀਤੀ ਜੀ? ਜੇ ਉਹਨੇ ਪੁੱਛੀਏ, ਜੇ ਹੁਣ ਇੱਥੇ ਝਾੜੂ ਵਾਲਾ ਕੋਈ ਬੈਠਾ ਉਹਨੂੰ ਪੁੱਛੀਏ ਵੀ ਤੁਹਾਡੀ ਬੀਬੀ ਕਹਿੰਦੀ ਪੰਜ ਮਿੰਟ ਚ ਦੇਵਾਂਗੇ, ਕਿੱਥੇ ਹੈ ਐਮਐਸਪੀ?
ਹਾਂ,
ਪਰ ਉਹ ਆਉਂਦੇ ਨਹੀਂ, ਉਹਨਾਂ ਨੂੰ ਤੁਸੀਂ ਬਿਠਾਉਂਦੇ ਨਹੀਂ ਜਾਂ ਉਹ ਭੱਜ ਜਾਂਦੇ ਨੇ ਆਮ ਆਦਮੀ ਵਾਲੇ।
ਚਲੋ ਚਲੋ ਠੀਕ ਹੈ।
ਪਰ ਉਹਨਾਂ ਨੂੰ ਵੀ ਪਿੰਡਾਂ 'ਚ ਸਵਾਲ ਪੁੱਛੇ ਜਾ ਰਹੇ ਨੇ, ਇਹ ਨਹੀਂ ਗੱਲ ਵੀ ਨਹੀਂ ਪੁੱਛੇ ਜਾਂਦੇ, ਉਹਨਾਂ ਨੂੰ ਵੀ ਪੁੱਛਾਂਗੇ ਜੀ।
ਹਾਂ ਹਾਂਜੀ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਕਹਿੰਦੇ ਨੇ ਕਿ ਤੁਹਾਡੀ ਪਾਰਟੀ ਨੇ ਵਾਅਦਾ ਕੀਤਾ ਸੀ ਆਮਦਨ ਦੁੱਗਣੀ ਕਰਨ ਦਾ, ਕਰਜ਼ਾ ਮੁਕਤੀ ਕਰਨ ਦਾ, ਇਸ ਕਰਕੇ ਸਵਾਲ ਤੁਹਾਡੇ ਤੋਂ ਪੁੱਛਣੇ ਲਾਜ਼ਮੀ ਨੇ।
ਨਹੀਂ, ਸਤਿਕਾਰਯੋਗ ਨੇ ਰਾਏ ਸਾਹਿਬ, ਜਿੰਨੇ ਮਰਜ਼ੀ ਸਵਾਲ ਪੁੱਛਣ, ਮੈਂ ਉਹਨਾਂ ਦੇ ਕਿਸੇ ਸਵਾਲ ਦਾ ਗੁੱਸਾ ਨਹੀਂ ਕਰਦਾ, ਪਰ ਮੈਂ ਕੁਝ ਫੈਕਟ ਜ਼ਰੂਰ ਉਹਨਾਂ ਦੇ ਸਾਹਮਣੇ ਰੱਖਣੇ ਚਾਹਣਾ।
ਹੂੰ ਹੂੰ
ਪਹਿਲੀ ਤਾਂ ਮੇਰੇ ਕਾਂਗਰਸ ਦੇ ਮਿੱਤਰ ਰੂਪੀ ਗਿੱਲ ਜੀ ਨੇ ਗੱਲ ਕਹੀ, ਕਹਿੰਦੇ ਜੀ ਅਸੀਂ ਤਾਂ ਸੱਤਾ 'ਚ ਹੀ ਹੈ ਨਹੀਂ, ਸਾਨੂੰ ਕਿਉਂ ਸਵਾਲ ਕਰਨੇ।
ਹਾਂ ਹਾਂ ਹਾਂ
ਇਹਨਾਂ ਨੂੰ ਮੈਂ ਇੱਕ ਸਵਾਲ ਜ਼ਰੂਰ ਕਰ ਦਿੰਦਾ, ਆਪਦੇ ਲੀਡਰਾਂ ਤੋਂ ਪੁੱਛ ਲੈਣ ਕਿ ਸਿੱਧੂ ਮੂਸੇ ਵਾਲੇ ਦੀ ਕਾਤਲ ਹੈ ਆਮ ਆਦਮੀ ਪਾਰਟੀ, ਉਹ ਮੰਨ ਗਿਆ ਸੁਪਰੀਮ ਕੋਰਟ 'ਚ, ਤੇ ਆਪਦੇ ਰਾਹੁਲ ਗਾਂਧੀ ਨੂੰ ਪੁੱਛ ਲਓ ਵੀ ਉਹਨਾਂ ਦੇ ਨਾਲ ਸਮਝੌਤਾ ਕਿਉਂ ਕਰੀ ਬੈਠਾ।
ਹਾਂ ਹੂੰ
ਤੋਂ ਦੂਜੀ ਗੱਲ, ਇਹ ਸਵਾਲ ਜ਼ਰੂਰ ਪੁੱਛ ਲਿਓ, ਜੇ ਸਵਾਲ ਪੁੱਛਣ ਦਾ ਬੜਾ ਸ਼ੌਂਕ ਹੈ ਤੁਹਾਨੂੰ।
ਹੂੰ
ਔਰ ਦੂਜੀ ਗੱਲ ਜਿਹੜੀ ਹੈਗੀ ਅਕਾਲੀ ਦਲ ਦੀ ਮੈਂ ਗੱਲ ਕਰ ਲਾਂ ਜੀ।
ਹੂੰ ਜੀ।
ਅਕਾਲੀ ਦਲ ਜਿਹੜੀ ਹੈਗੀ ਹੈ, ਉਹ ਕਹਿ ਰਿਹਾ ਜੀ ਸਰਕਾਰੀ ਖਰੀਦ ਤਾਂ ਆਖੇ ਟਿਕਟ ਖੇਡਦੇ ਆ।
ਹੂੰ
ਤੁਹਾਨੂੰ ਯਾਦ ਹੋਣਾ, ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੇਂਦਰ ਸਰਕਾਰ ਨੇ ਲਿਖ ਕੇ ਦਿੱਤਾ ਸੀ ਕਿ ਸਰਕਾਰੀ ਖਰੀਦ ਪੰਜਾਬ ਦੀ ਬੰਦ ਨਹੀਂ ਹੋਊਗੀ।
ਹੂੰ
ਉਹ ਲੈ ਕੇ ਆਏ ਸੀ ਉੱਥੋਂ, ਕੋਈ ਟਿਕਟ ਨਹੀਂ, ਉਹ ਲਿਖਿਆ ਹੋਇਆ ਲੈਟਰ ਇਹਨਾਂ ਦੇ ਕੋਲੇ ਪਿਆ।
ਜੀ।
ਤੇ ਹੁਣ ਤਾਂ ਸਰਕਾਰੀ ਖਰੀਦ ਦੀ ਜਿਹੜੀ ਗੱਲ ਰਾਏ ਸਾਹਿਬ ਨੇ ਕੀਤੀ ਹੈ, ਪੰਜ ਫਸਲਾਂ ਬਦਲਵੀਆਂ, ਸਾਡੇ ਪੰਜਾਬ ਨੂੰ ਡਿਵਰਸੀਫਿਕੇਸ਼ਨ ਦੀ ਲੋੜ ਆ, ਕੱਲਾ ਕੱਲਾ ਕਿਸਾਨ ਜਾਣਦਾ ਪੰਜਾਬ ਦਾ, ਸਾਡਾ ਪਾਣੀ ਨੀਚੇ ਜਾ ਰਿਹਾ।
ਹਾਂ ਹੂੰ ਹੂੰ
ਔਰ ਝੋਨਾ ਕਣਕ ਛੱਡ ਕੇ ਜਿਹੜੀਆਂ ਪੰਜਾਂ ਦੇ ਤੁਸੀਂ ਕਿਹਾ, ਰਾਏ ਸਾਹਿਬ ਬੈਠੇ ਸੀ, ਰਾਏ ਸਾਹਿਬ ਮੈਂ ਪੰਧੇਰ ਸਾਹਿਬ ਬੈਠੇ ਸੀ, ਡੱਲੇਵਾਲ ਸਾਹਿਬ ਬੈਠੇ ਸੀ, ਮੁੱਖ ਮੰਤਰੀ ਸਾਹਿਬ ਬੈਠੇ ਸੀ।
ਉਹ ਕੰਟਰੈਕਟ ਫਾਰਮ ਵਾਲਾ ਕਾਨੂੰਨ ਤਾਂ ਵਾਪਸ ਕਰਾ ਕੇ ਆਏ ਧਾਰੀਵਾਲ ਸਾਹਿਬ, ਤੁਸੀਂ ਉਹ ਲਾਗੂ ਕਰਨਾ ਚਾਹੁੰਦੇ ਹੋ।
ਹੂੰ
ਮੁੱਖ ਮੰਤਰੀ ਸਾਹਿਬ ਨੇ ਆ ਕੇ ਸਪੀਚ ਦਿੱਤੀ ਬਾਹਰ, ਕਹਿੰਦੇ ਮੇਰੇ ਸੁਪਨੇ ਮੋਦੀ ਸਾਹਿਬ ਪੂਰਾ ਕਰਤਾ ਉਹਨਾਂ ਨੇ। ਮੈਂ ਮੂੰਗੀ ਬਜਾਉਣਾ ਚਾਹੁੰਦਾ ਸੀ, ਬਾਸਮਤੀ ਬਜਾਉਣਾ ਚਾਹੁੰਦਾ ਸੀ, ਵੀਡੀਓ ਪਈ ਹੈ ਇੱਥੇ।
ਹੂੰ ਹੂੰ
ਪੰਧੇਰ ਸਾਹਿਬ ਨੇ ਆਖਿਆ ਕਿ ਪ੍ਰਪੋਜ਼ਲ ਵਧੀਆ, ਗੱਲ ਹੋ ਸਕਦੀ ਹੈ ਇਹਦੇ ਤੇ। ਉਦੋਂ ਬਾਅਦ ਕਿਉਂ ਨਹੀਂ ਗੱਲ ਕੀਤੀ?
ਹੂੰ
ਫਿਰ ਤੁਹਾਨੂੰ ਰੋਕਿਆ ਹਾਈ ਕੋਰਟ ਨੇ, ਅਸੀਂ ਨਹੀਂ ਰੋਕਿਆ, ਐਡਮਿਨਿਸਟ੍ਰੇਸ਼ਨ ਦੇ ਹਾਈ ਕੋਰਟ ਨੇ ਰੋਕਿਆ।
ਪਿਊਸ਼ ਗੋਇਲ ਜੀ ਦਾ ਬਿਆਨ ਆ ਗਿਆ ਜੀ, ਪਿਊਸ਼ ਗੋਇਲ ਜੀ ਨੇ ਕਹਿ ਦਿੱਤਾ ਪਹਿਲਾਂ ਕਿਸਾਨ ਦੱਸਣ ਇਹ ਫਸਲ ਝੋਨਾ ਛੱਡਣਗੇ ਤਾਂ ਕਿਹੜੀ ਬੀਜਣਗੇ।
ਤੁਸੀਂ ਜਦੋਂ ਅਸੀਂ ਤਾਂ ਇਜਾਜ਼ਤ ਦਿੱਤੀ ਕੇਂਦਰ ਸਰਕਾਰ ਨੇ, ਤੁਸੀਂ ਅੰਦੋਲਨ ਕਰਕੇ ਆਏ ਦਿੱਲੀ 'ਚ।
ਇਹ ਕੋਈ ਤਰੀਕਾ ਜੀ ਕੰਟਰੈਕਟ ਫਾਰਮਿੰਗ ਵਾਲਾ ਜਿਹੜਾ ਕਾਨੂੰਨ ਵਾਪਸ ਕਰਾ ਕੇ ਆਏ ਆ, ਕਿਵੇਂ ਮੰਨ ਲੈਂਦੇ ਜੀ
ਤੁਸੀਂ ਦੱਸੋ, ਤੁਸੀਂ ਅੰਦੋਲਨ ਦਿੱਲੀ 'ਚ ਕਰਕੇ ਆਏ ਕਿ ਨਹੀਂ ਆਏ?
ਹੂੰ
ਦੁਬਾਰਾ ਕਿਵੇਂ ਬਹਿ ਜਾਂਦੇ?
ਤੁਸੀਂ ਦਿੱਲੀ 'ਚ ਅੰਦੋਲਨ ਕਰਕੇ ਆਏ ਨਾ, ਔਰ ਤੁਸੀਂ ਪੰਜਾਂ ਫਸਲਾਂ ਦੀ ਸਰਕਾਰੀ ਖਰੀਦ ਨੂੰ ਠੋਕਰ ਮਾਰ ਕੇ ਕਿਸਾਨ ਤੇ ਕਿਸਾਨਾਂ ਦੇ ਹੱਕਾਂ ਦੇ ਬੰਦੇ ਜਾਂ ਲੀਡਰ
ਹੂੰ
ਉਹ ਤੁਸੀਂ ਤੁਸੀਂ ਕਹਿੰਦੇ ਪਹਿਲੀਆਂ ਫਸਲਾਂ ਦੀ ਫਿਰ ਛੱਡ ਦਿਓ ਤੁਸੀਂ ਤੁਸੀਂ ਉਹ ਨਵਾਂ ਕੀ ਦੇ ਰਹੇ ਹੋ?
ਜਾਂ ਅੰਦੋਲਨਕਾਰੀ ਕਿਵੇਂ ਅਖਵਾਉਣੇ ਹੋ? ਰਾਏ ਸਾਹਿਬ, ਕਿਹੜੇ ਕਿਸਾਨ ਦਾ ਹੱਕ ਹੈ ਪੰਜਾਬ ਤੋਂ ਸਰਕਾਰੀ ਖਰੀਦ ਨਾ ਆਵੇ?
ਹੂੰ
ਪਹਿਲੀਆਂ ਫਸਲਾਂ ਨੂੰ ਕੱਢ ਦਿਓ ਐਮਐਸਪੀ ਚੋਂ, ਨਵੀਆਂ ਪਾ ਦਿਓ।
ਪੰਜਾਬ ਦੀ ਸਰਕਾਰੀ ਖਰੀਦ ਨੂੰ ਸ਼ਟਰ ਬੰਦ ਕਰਕੇ ਭਾਜਪਾ ਮਗਰ ਪੈ ਜਾਓ, ਤੇ ਇਹ ਜਿਹੜਾ ਹੈਗਾ ਇਹ ਜ਼ਿਆਦਾ ਕਿਸਾਨ ਹਿਤੈਸ਼ੀ ਹੈ?
ਨਵਾਂ ਕੀ ਦੇ ਰਹੇ ਹੋ ਤੁਸੀਂ? ਇਹ ਏਦਾਂ ਨਾ ਗੱਲ ਕਰੋ ਧਾਲੀਵਾਲ ਸਾਹਿਬ, ਹੇਰਾ ਫੇਰੀ ਇਹ ਬਾਹਲੀ
ਹੂੰ
ਇਹ ਕਿਸਾਨ ਹਿਤੈਸ਼ੀ ਕੰਮ ਹੈ?
ਨਹੀਂ ਚੱਲਦੀ ਹੁੰਦੀ।
ਮੈਂ ਦੁਬਾਰਾ ਬੇਨਤੀ ਕਰਦਾ, ਮੈਂ ਦੁਬਾਰਾ ਬੇਨਤੀ ਕਰਦਾ,
ਤੁਸੀਂ ਹੁਣ ਤੱਕ ਸੱਤਾ 'ਚ ਝੂਠ ਬੋਲ ਬੋਲ ਕੇ ਸੱਤਾ ਹਾਸਲ ਕਰਦੇ ਰਹੇ ਹੋ, ਇਹ ਜ਼ਿਆਦਾ ਸਮਾਂ ਨਹੀਂ ਚੱਲਣੀ।
ਹਾਂ
ਸਾਡੇ ਘਰੇ ਆ ਕੇ ਸਾਡੇ ਘਰੇ ਆ ਕੇ ਹੱਲਾ ਨਾ ਕਰੋ, ਸਾਡੇ ਵਰਕਰ ਦੇ ਘਰੇ ਹੱਲਾ ਨਾ ਕਰੋ।
ਹਾਂ
ਤੁਹਾਡੇ ਘਰੇ ਵੋਟ ਮੰਗਣ ਜਾਈਏ, ਜੀ ਸੱਦ ਕੇ ਸਵਾਲ ਪੁੱਛੋ, ਅਸੀਂ ਜਵਾਬ ਦੇਵਾਂਗੇ।
ਅਸੀਂ ਪੰਜਾਬ 'ਚ ਕਰਾਂਗੇ, ਪੰਜਾਬ ਸਾਡਾ ਹੈ। ਤੁਸੀਂ ਦਿੱਲੀ ਦੇ ਮਾਲਕ ਹੋ, ਜਾਓ ਦਿੱਲੀ ਬੈਠੋ ਜਾ ਕੇ।
ਇੱਥੇ ਪੈਨਲ ਤੇ ਲੈ ਆਓ, ਆਹ ਪੈਨਲ ਤੇ ਲਿਆਓ ਸਵਾਲਾਂ ਦਾ ਡਿਸਕਸ਼ਨ, ਮੈਂ ਤੁਹਾਨੂੰ ਜਵਾਬ ਦਿੰਦਾ ਸਾਰੇ।
ਕੰਧਾਂ ਕੀਤੀਆਂ ਤੁਸੀਂ, ਪੰਜਾਬ ਨੂੰ ਵੱਖਰਾ ਕੀਤਾ ਤੁਸੀਂ।
ਚਲੋ, ਹਾਂ ਹਾਂ,
ਧਾਲੀਵਾਲ ਸਾਹਿਬ,
ਪਰ ਆਹ ਜਿਹੜਾ
ਰਾਏ ਸਾਹਿਬ, ਰਾਏ ਸਾਹਿਬ
ਕੰਧ ਕਿਹਨੇ ਕੀਤੀ?
ਸੜਕਾਂ ਤੇ ਤੁਸੀਂ ਜਿਹੜਾ ਜਿਹੜਾ
ਜਵਾਬ ਦਿਓ ਹੁਣ।
ਕੰਧ ਤੁਸੀਂ ਕੀਤੀ ਬੀਜੇਪੀ ਨੇ।
ਰਾਜਨੀਤਿਕ ਆਤੰਕਵਾਦ ਫੈਲਾਇਆ, ਪੰਜਾਬ ਦਾ ਨੁਕਸਾਨ ਹੋ ਰਿਹਾ ਉਹਦੇ ਨਾਲ।
ਧਾਲੀਵਾਲ ਸਾਹਿਬ, ਕੰਧ ਕਿਹਨੇ ਕੀਤੀ ਆ? ਪੰਜਾਬ ਨੂੰ ਵੰਡਿਆ ਕਿਹਨੇ ਆ?
ਪੰਜਾਬ ਤੋਂ ਸਾਰੀ ਇਨਵੈਸਟਮੈਂਟ ਚਲੀ ਗਈ, ਸਾਰੇ ਇਨਵੈਸਟਰ ਯੂਪੀ ਚਲੇ ਗਏ।
ਦੇਸ਼ ਨਾਲੋਂ ਵੱਖਰਾ ਕਿਹਨੇ ਕੀਤਾ? ਦੱਸੋ ਭਲਾ, ਤੁਸੀਂ ਕੰਧ ਕਿਹਨੇ ਕੀਤੀ ਆ?
ਪਹਿਲਾਂ ਯੂਪੀ ਜਾਣਾ ਉਹਨਾਂ ਲਈ ਗੁੰਡਾ ਰਾਜ ਦੇ ਤੌਰ ਤੇ।
ਪੰਜਾਬ ਨੂੰ ਵੱਖਰਾ ਕਿਹਨੇ ਕੀਤਾ? ਤੁਸੀਂ ਤੁਸੀਂ ਜਾ ਕੇ ਦਿੱਲੀ ਬੈਠੋ ਨਾ, ਪੰਜਾਬ ਸਾਡਾ ਹੈ, ਅਸੀਂ ਪੰਜਾਬ ਸਵਾਲ ਕਰਾਂਗੇ। ਤੁਸੀਂ ਸਾਨੂੰ ਕੰਧਾਂ ਕਰਕੇ ਵੱਖਰੇ ਕੀਤਾ, ਅਸੀਂ ਕਰਾਂਗੇ ਸਵਾਲ, ਬਿਲਕੁਲ ਕਰਾਂਗੇ।
ਤੁਸੀਂ ਤੁਸੀਂ ਆਪਦੇ ਘਰੇ ਸਵਾਲ ਕਰੋ, ਕਿਸੇ ਦੇ ਘਰੇ ਜਾ ਕੇ ਸਵਾਲ ਕਰਨ ਦਾ ਤੁਹਾਨੂੰ ਕੋਈ ਹੱਕ ਨਹੀਂ। ਤੁਸੀਂ ਕਿਸੇ ਬੰਦੇ ਦੇ, ਕਿਸੇ ਵਰਕਰ ਦੇ ਘਰੇ ਜਾ ਕੇ ਗੁੰਡਾਗਰਦੀ ਨਹੀਂ ਕਰ ਸਕਦੇ।
ਪੰਜਾਬ ਸਾਡਾ ਨਾਰਾ ਹੈ। ਦਿੱਲੀ ਤੁਸੀਂ ਆਪਣਾ ਬਣਾ ਲਿਆ ਕੰਧ ਕਰਕੇ, ਤੁਸੀਂ ਅੱਡ ਹੋ ਗਏ, ਸ਼ਰੀਕਾ ਬਣਾ ਲਿਆ ਪੰਜਾਬ ਦੇ ਨਾਲ।
ਇਹ ਬਿਲਕੁਲ ਗਲਤ ਗੱਲ ਹੈ। ਔਰ ਇਸ ਗੱਲ ਤੇ ਤੁਹਾਨੂੰ ਇਸ ਗੱਲ ਤੇ ਤੁਸੀਂ ਵੋਟਾਂ 'ਚ ਖੜੇ ਹੋ ਕੇ ਵੀ ਦੇਖ ਲਿਆ, ਤੇ ਜੇ ਇੱਥੇ ਹੀ ਸਵਾਲ ਤੁਹਾਡਾ ਐਡਾ ਹੀ ਮਾਣ ਹੈ ਯਾਰ, ਦੁਬਾਰੇ ਖੜੇ ਹੋ ਜਾਓ ਵੋਟਾਂ 'ਚ।
ਉਹ ਉਹ ਸ਼ਰੀਕੇ ਵਾਲਿਓ, ਉਹ ਸਮਝੋ ਗੱਲ ਨੂੰ। ਉਹ ਦਿੱਲੀ ਵਾਲਿਓ, ਪੰਜਾਬ ਨਾਲ ਸ਼ਰੀਕਾ ਕਰਕੇ ਬੈਠੇ ਹੋ, ਪੰਜਾਬ ਨਾਲ ਸ਼ਰੀਕਾ ਕਰਕੇ ਬੈਠੇ ਹੋ ਕੰਧਾਂ ਕਰਕੇ।
ਆ ਤੁਹਾਨੂੰ ਕੌਣ ਰੋਕਦਾ? ਕੱਲ ਨੂੰ ਲਿਓ ਆਪਦੇ ਤੇਰਾਂ ਉਮੀਦਵਾਰ, ਆਓ ਮੈਦਾਨ
ਹਾਂ, ਚਲੋ ਚਲੋ, ਇੱਕ ਇੱਕ
ਉਹ ਤੁਸੀਂ ਸਾਡੇ ਸ਼ਰੀਕੇ
'ਚ।
ਇੱਕ ਬੜਾ ਅਹਿਮ ਸਵਾਲ, ਇੱਕ ਮਿੰਟ ਇੱਕ ਮਿੰਟ
ਵਾਲੇ ਹੋ, ਸਾਡੇ ਨਾਲ ਗੱਲਾਂ
ਮੈਦਾਨ 'ਚ।
ਇੱਕ ਮਿੰਟ ਇੱਕ ਮਿੰਟ ਆ ਗਿਆ ਮੈਂ।
ਕਰੋ, ਅਸੀਂ ਕਰਾਂਗੇ।
ਰਾਏ ਸਾਹਿਬ, ਰਾਏ ਸਾਹਿਬ, ਇੱਕ ਸਵਾਲ ਆਮ ਲੋਕਾਂ ਦਾ ਵੀ ਸਵਾਲ ਤੁਹਾਨੂੰ ਹੈਗਾ। ਸਵਾਲ ਇਹ ਹੈ ਕਿ ਦੇਖੋ, ਸੜਕੀ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੈ, ਹਰਿਆਣਾ ਪੰਜਾਬ ਨਾਲ ਕੱਟਿਆ ਹੋਇਆ ਹੈ। ਰੇਲਵੇ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੈ, ਤੁਸੀਂ ਰੇਲ ਲਾਈਨਾਂ ਤੇ ਬੈਠੇ ਹੋ। ਅਜਿਹੇ ਦੇ ਵਿੱਚ ਆਮ ਲੋਕਾਂ ਦਾ ਵੀ ਤਾਂ ਨੁਕਸਾਨ ਹੋ ਰਿਹਾ। ਬੀਜੇਪੀ ਦਾ ਨੁਕਸਾਨ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਬਾਅਦ ਦੀ ਗੱਲ ਹੈ, ਪਰ ਸਭ ਤੋਂ ਵੱਡਾ ਨੁਕਸਾਨ ਤਾਂ ਪੰਜਾਬ ਦਾ ਹੋ ਰਿਹਾ, ਲੁਧਿਆਣਾ ਦੀ ਇੰਡਸਟਰੀ ਦਾ ਹੋ ਰਿਹਾ। ਹੂੰ
ਕਿੰਨੇ ਰੋਜ਼ਗਾਰ ਦੇ ਤੁਸੀਂ ਮੌਕੇ ਪੈਦਾ ਕੀਤੇ?
ਹੂੰ
ਅੱਜ ਮੈਂ ਅੱਜ ਕੱਲ੍ਹ ਪੰਜਾਬ ਦਾ ਨਹੀਂ, ਦੇਸ਼ ਦਾ ਨੌਜਵਾਨ ਹੀ ਬਾਹਰਲੀਆਂ ਕੰਟਰੀਆਂ 'ਚ ਜਾ ਰਿਹਾ। ਅੱਜ ਅੱਜ ਕੱਲ੍ਹ ਇਹ ਤਾਂ ਪੰਜਾਬ 'ਚ ਕਲਚਰ ਸੀ, ਹੁਣ ਹਰਿਆਣੇ ਹਰ ਸਟੇਟ ਦੇ ਵਿੱਚ ਇਹ ਕਲਚਰ ਹੋ ਚੁੱਕਿਆ ਕਿ ਨੌਜਵਾਨਾਂ ਨੂੰ ਇੱਥੇ ਆਪਦਾ ਭਵਿੱਖ ਦਿਖ ਨਹੀਂ ਰਿਹਾ।
ਹੂੰ ਹੂੰ ਜੀ ਹੂੰ ਹੂੰ
ਸੈਂਟਰ ਸਰਕਾਰ ਮੂਰਤੀਆਂ ਤੇ ਹਜ਼ਾਰਾਂ ਕਰੋੜ ਲਾ ਸਕਦੀ ਹੈ, ਫਾਲਤੂ ਖਰਚਿਆਂ ਤੇ ਇੰਨਾ ਪੈਸਾ ਲਾ ਸਕਦੀ ਹੈ, ਫਿਰ ਤੁਸੀਂ ਕਿਸਾਨਾਂ ਨੂੰ ਚੰਗੀ ਸਿਹਤ ਕਿਉਂ ਨਹੀਂ ਦੇ ਸਕਦੇ?
ਹੂੰ ਹੂੰ
ਤੁਸੀਂ ਤਾਂ ਪਹਿਲਾਂ ਹੀ ਆਦੇ ਸ਼ੈਲੋ ਉਹਨਾਂ ਦੇ ਅਡਾਨੀ ਉਹਨਾਂ ਦੇ ਮੋਗੇ 'ਚ ਖੁੱਲ ਗਏ, ਸਾਰਾ ਕੁਝ ਹੋ ਗਿਆ।
ਜੀ
ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ 'ਚ ਵੀ ਥੋੜੀ ਜਿਹੀ ਗੈਰਤ ਦੀ ਕਮੀ ਹੈ।
ਹਾਂ ਹਾਂ
ਅੱਜ ਕਿਸਾਨ ਬੈਠੇ ਆ, ਮੈਂ ਧਰਨੇ ਤੋਂ ਜਾ ਰਿਹਾ ਸੀ ਕਿ ਚਲੋ ਠੀਕ ਹੈ, ਹੁਣ ਸੀਜ਼ਨ ਦਾ ਟਾਈਮ ਚੱਲ ਰਿਹਾ, ਕਿੰਨੇ ਕੁ ਲੋਕ ਆ ਰਾਏ ਸਾਹਿਬ ਵਰਗੇ ਵਿਚਾਰੇ ਲੜ ਰਹੇ ਆ, ਡੱਲੇਵਾਲ ਸਾਹਿਬ ਲੜ ਰਹੇ ਆ, ਟਿਕੈਤ ਸਾਹਿਬ ਨੇ, ਸਾਰੇ ਕਿਸਾਨ ਆਗੂ ਨੇ, ਇਹਨਾਂ ਨੂੰ ਕੋਈ ਲਾਲਚ ਨਹੀਂ, ਤਕੜੇ ਹੋ ਕੇ ਕਿਸਾਨਾਂ ਦੀ ਅਗਵਾਈ ਕਰ ਰਹੇ ਆ, ਪਰ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ।
ਹੂੰ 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 ਹਾਂ ਹੂੰ
ਉਹਦੇ ਧਰਨਿਆਂ 'ਚ ਜੇ ਹਜ਼ਾਰਾਂ ਲੱਖਾਂ ਲੋਕ ਬੈਠ ਜਾਣ ਤੇ ਕਿਉਂ ਨਾ ਸਰਕਾਰਾਂ ਮੰਨਣ?
ਹੂੰ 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 ਨਹੀਂ, ਪਰ ਸਵਾਲ ਤਾਂ ਇਹ ਨਾ ਕਿ ਸਰਕਾਰ ਹੈ ਕਿਹਦੀ?
ਮੋਦੀ ਸਾਹਿਬ ਹੱਥ ਜੋੜ ਕੇ ਮੰਨੇ ਸੀ।
ਹੁਣ ਤਾਂ ਕਿਸੇ ਦੀ ਸਰਕਾਰ ਹੀ ਨਹੀਂ ਨਾ।
ਮੋਦੀ ਮੈਂ ਕੋ
ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ ਕਿ ਜ਼ੀਰੋ ਸਰਕਾਰ ਹੈ, ਧਰਨਾ ਕਿਹਦੇ ਖਿਲਾਫ ਹੈ ਫਿਰ?
ਦੇਖੋ ਦੇਖੋ ਜਦੋਂ ਤਸ਼ੱਦਦ ਉਹਨਾਂ ਨੇ ਕੀਤਾ ਦਸ ਸਾਲ, ਜਿਹੜੇ ਹੁਣ ਚਾਰ ਸੌ ਪਾਰ ਦਾ ਨਾਰਾ ਲਾਉਂਦੇ ਆ, ਜਿਹੜੇ
ਹੂੰ
ਬਸ
ਖੋਖਲੇ ਨਾਰੇ ਨੇ, ਤੇ ਤੇ ਉਹ ਇਹ ਦੱਸਣ, ਜਵਾਬ ਦੇਣ, ਅੱਜ ਜਵਾਬ ਦੇਣ।
ਓਏ ਬਾਅਦ ਦੀਆਂ ਗੱਲਾਂ ਯਾਰ, ਤੁਸੀਂ ਐਵੇਂ ਬਿਨਾਂ ਗੱਲ ਤੋਂ ਭੜਕਾ ਕੇ ਮਾਹੌਲ ਖਰਾਬ ਕਰਨਾ ਚਾਹੁੰਦੇ।
ਤਸ਼ੱਦਦ ਤੁਸੀਂ ਕੀਤਾ, ਕਿਸਾਨਾਂ ਨੂੰ ਮਾਰਿਆ ਤੁਸੀਂ,
ਦੇਖੋ ਸ਼ਰੇਆਮ ਰੂਪੀ ਗਿੱਲ ਜੀ ਕੀ ਕਰੀ ਜਾਂਦੇ ਆ।
ਹਾਂ
ਇਲੈਕਸ਼ਨ ਇਹ ਕੋਡ ਆਫ ਕੰਡਕਟ ਦੀ ਹੈ ਜਿਹੜਾ ਕੁਝ ਕਹੀ ਜਾਂਦੇ ਹੋ, ਜਿਹੜਾ ਕੁਝ ਬੋਲੀ ਜਾਂਦੇ ਹੋ,
ਕਿਸਾਨਾਂ ਤੇ ਗੱਡੀਆਂ ਤੁਸੀਂ ਚੜਾਈਆਂ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਗੱਲ ਤੁਸੀਂ ਕੀਤੀ, ਕਿਸਾਨਾਂ
ਹਾਂ
ਕੋਡ ਆਫ ਕੰਡਕਟ ਦੀ ਵਾਇਲੇਸ਼ਨ ਹੈ ਇਹ।
ਨੂੰ ਗੁੰਡੇ ਮਵਾਲੀ ਤੁਸੀਂ ਕਿਹਾ, ਤੇ ਅੱਜ ਸਵਾਲ ਕਿਹਨੂੰ ਪੁੱਛਣ?
ਭੜਕਾਉਣਾ ਲੋਕਾਂ ਨੂੰ, ਠੀਕ ਹੈ, ਅੰਦੋਲਨ ਕਰਨ ਲਈ ਭੜਕਾਉਣਾ, ਇਹ ਕੋਡ ਆਫ ਕੰਡਕਟ ਦੀ ਵਾਇਲੇਸ਼ਨ ਹੈ।
ਸਵਾਲ ਪਾਕਿਸਤਾਨ ਜਾ ਕੇ ਪੁੱਛਣ? ਸਵਾਲ ਵੀ ਤੁਹਾਨੂੰ ਪੁੱਛਣਗੇ, ਸਵਾਲ ਵੀ ਤੁਹਾਨੂੰ। ਇਹ ਧਾਲੀਵਾਲ ਸਾਹਿਬ ਤਾਂ ਤਿੰਨਾਂ ਸਾਲਾਂ ਤੋਂ ਪਤਾ ਨਹੀਂ ਇਹਨਾਂ ਨੇ ਸਹੁੰ ਖਾਧੀ ਹੈ ਹਰੇਕ।
ਕਾਂਗਰਸ ਨੂੰ ਬਚਣਾ ਚਾਹੀਦਾ ਇਹ ਤੋਂ।
ਕੀ ਕੀਤਾ, ਕੀ ਕਰਿਆ?
ਠੀਕ ਠੀਕ ਹੈ, ਠੀਕ ਹੈ।
ਔਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਿਸਾਨ ਵੀ ਇਹ ਗੱਲਾਂ ਭੁੱਲ ਚੁੱਕੇ ਆ।
ਧਾਲੀਵਾਲ ਸਾਹਿਬ, ਹਾਂ ਮੈਂ ਆ ਗਿਆ, ਇੱਕ ਮਿੰਟ, ਇੱਕ ਇੱਕ ਮਿੰਟ ਰੂਬੀ ਗਿੱਲ ਜੀ, ਮੈਂ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਇਹਨਾਂ ਦਾ ਸਵਾਲ ਸਭ ਤੋਂ ਵੱਡਾ ਇਹ ਹੈ, ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਕਿਸਾਨ ਨਹੀਂ ਮੰਨਦੇ ਜਾਂ ਤੁਸੀਂ ਨਹੀਂ ਮੰਨਦੇ ਕਿ ਉਹ ਕਿਸਾਨਾਂ ਦੀ ਤਰਜਮਾਨੀ ਕਰਦੇ ਨੇ?
ਦੇਖੋ ਜੀ, ਮੈਂ ਸਪਸ਼ਟ ਕਹਿ ਚੁੱਕਿਆ ਤੁਹਾਡੇ ਚੈਨਲ ਤੇ, ਦੁਬਾਰਾ ਰਿਪੀਟ ਕਰ ਦਿੰਦਾ, ਪੰਜਾਬ ਦੇ ਵਿੱਚ ਪੰਜ ਫਸਲਾਂ ਦੀ ਸਰਕਾਰੀ ਖਰੀਦ ਨੂੰ ਠੋਕਰ ਮਾਰਨ ਵਾਲੇ ਕਿਸਾਨ ਹਿਤੈਸ਼ੀ ਨਹੀਂ ਹੋ ਸਕਦੇ।
ਹੂੰ ਹੂੰ
ਮੈਂ ਇਸ ਗੱਲ ਦਾ ਜਵਾਬ ਇਦਾਂ ਦੇ ਦਾਂ। ਔਰ ਦੂਜੀ ਗੱਲ, ਮੈਂ ਜਿਹੜੀ ਰੂਬੀ ਗਿੱਲ ਜੀ ਨੇ ਮਸਲਾ ਚੱਕਿਆ ਸੀ, ਮੈਂ ਉਹਦੇ ਤੇ ਗੱਲ ਕਰਦਾ। ਕਹਿੰਦੇ EMPLOYMENT ਨਹੀਂ ਮਿਲੀ।
ਪੰਜਾਬ ਦੇ ਲੋਕਾਂ ਨਾਲ ਹੇਰਾਫੇਰੀ ਕਰਨ ਵਾਲੇ, ਚਾਰ ਸੌ
ਹਾਂ
ਰੂਬੀ ਗਿੱਲ ਜੀ, ਗਿਆਰਾਂ ਕਰੋੜ
ਵੀਹ ਕਰਨ ਵਾਲੇ, ਇਹ ਇਹ ਵੀ ਪੰਜਾਬ ਦੇ
ਹਾਂ
ਈਪੀਐਫ ਖਾਤੇ ਸੀ, ਛੱਬੀ ਕਰੋੜ ਹੋ ਗਏ।
ਹਿਤੈਸ਼ੀ ਨਹੀਂ ਹੋ ਸਕਦੇ।
ਇਹ ਡਾਟਾ ਲਿਖ ਲਓ, ਗਿਆਰਾਂ ਕਰੋੜ ਈਪੀਐਫ ਖਾਤੇ ਛੱਬੀ ਕਰੋੜ ਹੋ ਗਏ।
ਹੂੰ
ਉਹ ਜਿਹੜੇ ਬਾਕੀ ਉਤਲੇ ਚੌਦਾਂ ਕਰੋੜ ਨੂੰ ਜਿਹੜਾ ਮਿਲੀ ਹੈ, ਉਹ EMPLOYMENT ਮਿਲੀ ਹੈ।
ਹੂੰ
ਬਾਈ ਕਰੋੜ ਮੁਦਰਾ ਲੋਨ ਦਿੱਤੇ ਗਏ ਆ, ਜਿਨ੍ਹਾਂ ਤੁਸੀਂ ਪਕੌੜੇ ਤਲਣਾ ਕਹਿੰਦੇ ਆ ਨਾ, ਉਹ ਬਾਈ ਕਰੋੜ ਸੈਲਫ EMPLOYMENT generate ਕੀਤੀ ਗਈ ਹੈ।
ਹੂੰ ਹੂੰ
ਇਹ ਡਾਟਾ ਹੈ ਇਹ ਜਿਹੜਾ ਕੇਂਦਰ ਸਰਕਾਰ ਦਾ।
ਹੂੰ ਹੂੰ ਹੂੰ
ਅਸੀਂ ਹਵਾ 'ਚ ਗੱਲਾਂ ਨਹੀਂ ਕਰਦੇ ਤੁਹਾਡੇ ਵਾਂਗੂ, ਜੋ ਮਰਜ਼ੀ ਕਹਿ ਰਹੇ ਤੇ ਮੁੜ ਕੇ ਭਾਜੋ। ਪਹਿਲਾਂ ਕਹੋ ਕਰਜ਼ਾ ਮਾਫ ਕਰਾਂਗੇ, ਮੁੜ ਕੇ ਪੰਜਾਬ 'ਚੋਂ ਭਾਜੋ, ਛੱਤੀਸਗੜ੍ਹ 'ਚ ਕਹੋ ਕਰਜ਼ਾ ਮਾਫ ਕਰਾਂਗੇ ਭਾਜੋ, ਰਾਜਸਥਾਨ 'ਚ ਕਹੋ
ਹਰਪ੍ਰੀਤ ਜੀ, ਮੈਂ ਇੱਕ ਜਵਾਬ ਦੇਣਾ ਜੀ।
ਜੀ ਜੀ, ਇੱਕ ਮਿੰਟ, ਹਾਂ ਹਾਂ
ਕਰਜ਼ਾ ਮਾਫ ਕਰਾਂਗੇ। ਲਿਖ ਕੇ ਹੀ ਦੇਣਾ, ਮੁੜ ਕੇ ਤਾਂ ਜਵਾਬ ਹੀ ਦੇ ਦੇਣਾ।
ਠੀਕ ਹੈ।
ਅਸੀਂ ਤੁਹਾਡੇ ਵਾਂਗੂ ਨਹੀਂ ਕਰਦੇ, ਜੋ ਲਿਖਦੇ ਆ ਉਹ ਕਹਿਣੇ ਆ, ਉਹ ਕਰਕੇ ਵਿਖਾਉਣੇ ਆ।
ਹੂੰ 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 ਨਹੀਂ, ਪਰ ਸਵਾਲ ਤਾਂ ਇਹ ਨਾ ਧਾਲੀਵਾਲ ਸਾਹਿਬ, ਇੱਕ ਛੋਟਾ ਜਿਹਾ ਸਵਾਲ, ਇੱਕ ਇੱਕ ਛੋਟਾ ਜਿਹਾ ਸਵਾਲ, ਤੁਸੀਂ ਇਹ ਕਹਿ ਰਹੇ ਹੋ ਕਿ ਇੰਨਾ ਲੋਨ ਦਿੱਤਾ, ਇੰਨਾ ਰੁਜ਼ਗਾਰ ਦਿੱਤਾ, ਫਿਰ ਵੀ ਭਾਰਤ ਸਰਕਾਰ ਨੂੰ ਅੱਸੀ ਕਰੋੜ ਜਨਤਾ ਨੂੰ ਮੁਫਤ ਰਾਸ਼ਨ ਦੇਣ ਦੀ ਲੋੜ ਕਿਉਂ ਪੈ ਰਹੀ ਹੈ?
ਔਰ ਦੂਜੀ ਗੱਲ ਫਿਰ ਕਹਿੰਦੇ ਈਡੀ,
ਹਰਪ੍ਰੀਤ ਜੀ, ਇੱਕ ਸਵਾਲ ਹੋ ਰਿਹਾ, ਦੋ ਹਜ਼ਾਰ ਚੌਦਾਂ ਚ ਨਹੀਂ ਕਿ ਕਰਜ਼ਾ ਮਾਫ ਕਰਾਂਗੇ, ਇਹ ਭੱਜ ਗਏ।
ਦੇਖੋ ਜਿਹੜੀ ਮੈਂ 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 ਜਵਾਬ ਦੇ ਜਵਾਬ ਦੇ ਦਿੰਦਾ ਜੀ ਇਸ ਗੱਲ ਦਾ।
ਜੀ ਜੀ, ਇੱਕ ਮਿੰਟ, ਇੱਕ ਮਿੰਟ, ਹਾਂਜੀ ਜੀ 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 ਜੀ
ਦੇਖੋ, ਸਾਡੇ ਸਾਡੀ ਜਿਹੜੀ ਜੀਡੀਪੀ ਹੈ, ਜਿਸ ਤਰੀਕੇ ਨਾਲ ਸੱਤ ਪਰਸੈਂਟ ਦੇ ਹਿਸਾਬ ਨਾਲ ਕਰੋਨਾ ਕਾਲ ਚੋਂ ਅਸੀਂ ਨਿਕਲੇ ਹਾਂ ਔਰ ਸੱਤ ਪਰਸੈਂਟ ਦੇ ਹਿਸਾਬ ਨਾਲ ਅਸੀਂ ਵਧ ਰਹੇ ਹਾਂ।
ਜੀ ਜੀ ਹੂੰ
ਔਰ ਜਦੋਂ ਅਸੀਂ ਦੋ ਵੀਹ ਸੌ ਚੌਦਾਂ ਚ ਆਏ ਸੀ, ਬਾਰਾਂ ਇੱਕ ਸੌ ਬਾਰਾਂ ਕਰੋੜ ਲੋਕ ਜਿਹੜੇ ਆ ਗਰੀਬੀ ਰੇਖਾ ਤੋਂ ਥੱਲੇ ਸੀ, ਤੇ ਸਾਨੂੰ ਬਹੁਤ ਅਸੀਂ ਮਤਲਬ ਲਿਆ ਲਿਆ ਕੇ ਲਿਆ ਲਿਆ ਕੇ ਅੱਜ ਸੱਠ ਸੱਤਰ ਕਰੋੜ ਰਹਿ ਗਏ ਆ, ਜਿੱਥੇ ਮਤਲਬ ਕਿ ਅਸੀਂ ਅੱਜ ਪਹੁੰਚੇ।
ਹੂੰ ਹੂੰ ਹੂੰ
ਤੇ ਉਹ ਜਿਹੜੇ ਸੱਠ ਸੱਤਰ ਕਰੋੜ ਲੋਕ ਹੈਗੇ ਆ, ਉਹਨਾਂ ਨੂੰ ਮਿਨੀਮਮ ਸਪੋਰਟ ਦੀ ਜ਼ਰੂਰਤ ਪੈਂਦੀ ਹੈ।
ਹੂੰ ਹੂੰ
ਤੇ ਜੇ ਉਹਨਾਂ ਨੂੰ ਅਸੀਂ ਵਧਾਇਆ ਕਰੋਨਾ ਤੋਂ ਬਾਅਦ, ਤਾਂ ਉਹਦੇ ਵਿੱਚ ਕੋਈ ਮੇਰੇ ਖਿਆਲ 'ਚ ਕੋਈ ਬੁਰੀ ਗੱਲ ਨਹੀਂ ਹੈਗੀ।
ਹਾਂ ਠੀਕ ਹੈ, ਪਰ ਮਤਲਬ ਮੁਲਕ ਦੀ ਅੱਧੀ ਜਨਤਾ ਨਾਲ ਫ੍ਰੀ ਰਾਸ਼ਨ ਤੇ ਚੱਲ ਰਹੀ ਹੈ ਸਰ, ਇਹ ਵੀ ਤਾਂ ਦੇਖੋ ਨਾ।
ਔਰ ਜਿਵੇਂ ਜਿਵੇਂ ਦੇਸ਼ ਅੱਗੇ ਜਾ ਰਿਹਾ, ਉਹਨਾਂ ਨੂੰ ਫਾਇਦਾ ਹੋਣਾ। ਪਰ ਇਹਨਾਂ ਨੂੰ ਕੀ ਇਹਨਾਂ ਨੂੰ ਕੀ ਢਿੱਡ ਦੁਖਦਾ, ਮੈਨੂੰ ਇਹ ਨਹੀਂ ਸਮਝ ਆਉਂਦੀ ਦੂਜੀਆਂ ਪਾਰਟੀਆਂ ਦਾ।
ਹਾਂ ਹੂੰ ਹੂੰ
ਇਹਨਾਂ ਨੇ ਹੁਣ ਈਡੀ ਦੀ ਗੱਲ ਕੀਤੀ, ਈਡੀ ਇਹਨਾਂ ਨੇ ਬਣਾਈ ਸੀ, ਕਾਂਗਰਸ ਨੇ ਬਣਾਈ ਸੀ, ਪੈਂਤੀ ਕਰੋੜ ਰਿਕਵਰ ਕੀਤਾ ਸੀ ਸਾਰਾ ਦਸ ਸਾਲਾਂ 'ਚ ਕਾਂਗਰਸ ਨੇ।
ਹਾਂ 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 ਹਾਂ
ਬਾਈ ਹਜ਼ਾਰ ਕਰੋੜ ਰਿਕਵਰੀ ਕੀਤੀ ਹੈ ਈਡੀ ਨੇ ਆ ਦਸ ਸਾਲਾਂ 'ਚ, ਔਰ ਸਿਰਫ ਤਿੰਨ ਪਰਸੈਂਟ ਪੋਲੀਟੀਸ਼ੀਅਨ ਆ ਉਹਦੇ 'ਚ, ਸਿਰਫ ਤਿੰਨ ਪਰਸੈਂਟ।
ਹੂੰ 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 ਚਲੋ ਰੂਬੀ ਜੀ, ਜਲਦੀ ਜਲਦੀ, ਆਪਣੇ ਕੋਲ ਸਮਾਂ ਘੱਟ ਹੈ।
ਜਿਹੜਾ ਸਾਨੂੰ ਕਹੀ ਜਾਂਦੇ ਉਦਯੋਗਿਕ ਘਰਾਣੇ, ਉਦਯੋਗਿਕ ਘਰਾਣੇ, ਉਹ ਬਾਕੀ ਪੈਸੇ ਘਰਾਣਿਆਂ ਦੇ ਹੀ ਹੈ।
ਹਾਂ ਹਾਂ, ਇੱਕ ਮਿੰਟ ਆ ਗਿਆ। ਜੀ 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 ਹਾਂ ਜੀ ਰੂਬੀ ਜੀ, ਬੋਲੋ ਬੋਲੋ।
ਜੇ ਕਿਸੇ ਨੇ ਗਲਤ ਕੀਤਾ ਉਹ ਤੇ ਕੇਸ ਕਾਹਦੇ ਫੜ ਕੇ ਅੰਦਰ ਕਰਤਾ ਉਹ।
ਹਾਂ
ਤੁਸੀਂ ਇਹ ਵੀ ਇਹ ਵੀ ਦੱਸ ਦੇਣਾ ਸੀ ਕਿ ਈਡੀ ਨੇ ਜਿੰਨਾ ਕੰਪਨੀਆਂ ਦੇ ਰੇਡ ਮਾਰੀ ਤੇ ਬਾਅਦ ਚ ਉਹਨਾਂ ਕੰਪਨੀਆਂ ਨੇ ਫੰਡ ਵੀ ਦਿੱਤੇ ਬੀਜੇਪੀ ਨੂੰ। ਕੀ ਕੀ ਈਡੀ ਨੇ ਇੱਕ ਵੀ ਬੀਜੇਪੀ ਦਾ ਲੀਡਰ ਨਹੀਂ ਦੇਸ਼ ਦੇ ਵਿੱਚ, ਇੱਕ ਵੀ ਲੀਡਰ ਨਹੀਂ ਜਿਹੜਾ
ਉਹਨਾਂ ਹੀ ਕੰਪਨੀਆਂ ਨੇ ਕਾਂਗਰਸ ਨੂੰ ਵੀ ਦਿੱਤੇ,
ਹੂੰ
ਕਾਂਗਰਸ ਛੱਡ ਕੇ ਜਾਂ ਹੋਰ ਪਾਰਟੀ ਛੱਡ ਕੇ ਤੁਹਾਡੇ ਵੱਲ ਜੁਆਇਨ ਹੋ ਜਾਂਦਾ, ਉਹਨੂੰ ਸਰਟੀਫਿਕੇਟ ਮਿਲ ਜਾਂਦਾ ਕਿ ਉਹ ਤਾਂ ਬਿਲਕੁਲ ਕਲੀਨ ਹੈ, ਉਹ ਤਾਂ ਵਾਸ਼ਿੰਗ ਮਸ਼ੀਨ ਹੈ।
ਉਹਨਾਂ ਹੀ ਕੰਪਨੀਆਂ ਨੇ ਕਾਂਗਰਸ ਨੂੰ ਵੀ ਦਿੱਤੇ। ਤੁਹਾਨੂੰ ਕਾਹਦੇ ਵਾਸਤੇ ਦਿੱਤੇ? ਤੁਹਾਨੂੰ ਕਾਹਦੇ ਵਾਸਤੇ ਦਿੱਤੇ? ਡੀਐਮਕੇ ਨੂੰ ਦਿੱਤੇ ਉਸੇ ਕੰਪਨੀ ਨੇ, ਡੀਐਮਕੇ ਨੂੰ ਕਿਉਂ ਦਿੱਤੇ?
ਔਰ ਮੈਂ ਕਹਿਣਾ ਚਾਹੁੰਦਾ, ਹੁਣ ਅਕਾਲੀ ਦਲ ਨੂੰ ਮੈਂ ਸਵਾਲ ਪੁੱਛਣਾ ਚਾਹੁੰਦਾ, ਧਾਰਨੀ ਸਾਹਿਬ ਨੇ ਕਿਹਾ ਸੀ, ਦੇਖੋ ਜਥੇਦਾਰ ਤੋਤਾ ਸਿੰਘ ਜੀ ਜਦੋਂ
ਜੀ ਜੀ
ਇਹ ਸਿਰਫ ਸਵਾਲ ਖੜੇ ਕਰ ਦੇਣਾ
ਮੰਤਰੀ ਸੀ ਉਦੋਂ
ਹਾਂ
ਸਿਆਸਤ ਨਹੀਂ ਹੁੰਦੀ ਰੂਬੀ ਗਿੱਲ ਜੀ।
ਪੈਸਟੀਸਾਈਡ ਲੋਕਾਂ ਨੇ ਨਹਿਰਾਂ 'ਚ ਸੁੱਟੀਆਂ ਸੀ, ਤੁਸੀਂ ਵੀ ਅੱਠ ਸਾਲ ਭਾਈਵਾਲ ਰਹੇ, ਕਿੱਥੇ ਆ ਟਰੱਕ, ਕਿੱਥੇ ਤੁਸੀਂ ਕਿਸਾਨਾਂ ਲਈ ਕਿਸਾਨਾਂ ਲਈ ਕੁਝ ਕਰ ਲੈਂਦੇ, ਨਵੀਆਂ ਫਸਲਾਂ ਲੈ ਆਉਂਦੇ, ਐਮਐਸਪੀ ਦੀ ਗਰੰਟੀ ਕਰਾ ਲੈਂਦੇ, ਤੁਸੀਂ ਭਾਈਵਾਲ ਸੀ।
ਹੂੰ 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 ਹੂੰ
ਠੀਕ ਹੈ, ਚਲੋ ਅੱਜ ਤੁਹਾਡਾ ਸਮਝੌਤਾ ਟੁੱਟ ਗਿਆ, ਤੁਸੀਂ ਸਟੈਂਡ ਲਿਆ, ਉਹ ਚੰਗੀ ਗੱਲ ਹੈ, ਪਰ ਪਰ ਉਦੋਂ ਵੀ ਅੱਠਾਂ ਸਾਲਾਂ ਦੀ ਜਦੋਂ ਤੁਸੀਂ ਭਾਈਵਾਲ ਸੀ ਉਦੋਂ ਕੁਝ ਚੰਗਾ ਕਰ ਲੈਂਦੇ ਕਿਸਾਨਾਂ ਦੇ ਲਈ।
ਹਾਂ ਜੀ
ਹੁਣ ਰੂਬੀ ਗਿੱਲ ਜੀ ਨੇ ਖੁਦ ਕਹਿਤਾ, ਹਰਪ੍ਰੀਤ ਜੀ,
ਹੂੰ ਹਾਂ ਜਲਦੀ।
ਦੇਖੋ, ਇੱਕ ਸੈਕਿੰਡ ਜੀ, ਉਹ ਸਾਨੂੰ ਵੀ ਬੋਲਣ ਦਿਓ।
ਨਵੀਆਂ ਫਸਲਾਂ ਦੀ ਐਮਐਸਪੀ ਲੈ ਆਉਂਦੇ।
ਹਾਂ
ਇਹਨਾਂ ਨੂੰ ਪੁੱਛੋ, ਜਿਹੜੇ ਨਵੀਆਂ ਫਸਲਾਂ ਦੀ ਪੰਜਾਂ ਦੀ ਅਸੀਂ ਐਮਐਸਪੀ ਦੇ ਰਹੇ ਹਾਂ, ਅਸੀਂ ਕਿਸਾਨ ਵਿਰੋਧੀ ਹਾਂ?
ਐਲੀਗੇਸ਼ਨ ਲਾਉਣੇ ਬਹੁਤ ਸੌਖੇ ਹੁੰਦੇ।
ਹੂੰ ਪਰ ਉਹ ਕਹਿੰਦੇ
ਹਰਪ੍ਰੀਤ ਜੀ,
ਅਸੀਂ ਕਿਸਾਨ ਵਿਰੋਧੀ ਹਾਂ?
ਕੰਟਰੈਕਟ ਕੰਟਰੈਕਟ ਕਿਸਾਨੀ ਹੈ ਨਾ।
ਫਿਰ ਇਸ ਮੂੰਹ ਨਾਲ ਵਿਰੋਧ ਕਰਦੇ ਹੋ ਸਾਡਾ?
ਉਹ ਕੰਟਰੈਕਟ ਕਿਸਾਨੀ
ਹਰਪ੍ਰੀਤ ਜੀ।
ਪੰਜ ਫਸਲਾਂ ਦੀ ਸਰਕਾਰੀ ਖਰੀਦ ਦਿੰਦੇ ਸੀ ਅਸੀਂ,
ਹੈ, ਸੱਤ ਸੌ ਕਿਸਾਨ ਸ਼ਹੀਦ ਕੀਤਾ, ਕਿਸਾਨਾਂ
ਹਾਂ।
ਤੁਸੀਂ ਕਿਉਂ ਠੋਕਰ ਮਰਵਾਈ ਤੇ ਕਿਉਂ?
ਨੂੰ ਸੜਕਾਂ ਤੇ ਡਾਂਗਾ ਮਾਰ।